ਜਦ ਲੱਭੀਏ ਯਾਰ, ਮੁੰਡੇ ਦਾ ਨਾਮ ਲੱਭਣਾ ਯਾਰ। ਉਹਨੇ ਕਹਿੰਦਾ ਮੈਨੇ ਲੱਗਣਾ ਨਵਾਂ ਉਰੇ। ਪਹਿਲਾਂ ਕਹਿੰਦਾ ਉਹਨੂੰ ਕਟਾ ਕੇ ਗਿਆ ਨਾਮ। ਖਬਰਾਂ ਕਿੱਥੇ ਕਾ, ਹੁਣ ਦੇਖਣਾ ਪਊਗਾ, ਲੱਭਣਾ ਪਊਗਾ। ਮੈਂ ਤਾਂ ਅੱਜ ਆ ਵੀ ਗਿਆ ਬਹੁਤ ਸੱਜਰੇ। ਉਰੇ ਤਾਂ ਇੱਕ ਮੋਟਰ ਵੀ ਖਰਾਬ ਹੋਈ ਪਈ ਹੈ ਯਾਰ, ਕੀ ਕਰੂ ਬੰਦਾ, ਪਾਣੀ ਵੀ ਨਹੀਂ ਹੈਗਾ ਪੀਣ ਨੂੰ। ਪਾਣੀ ਹੁਣ ਕਿੱਥੇ ਪੀਏ, ਔਖਾ ਹੋ ਗਿਆ। ਹਜੇ ਮਾਸਟਰ ਵੀ ਨਹੀਂ ਆਇਆ।
ਉਹ ਤੁਹਾਡੀ
ਲਵਲੀ, ਓਹੋ, ਲਵਲੀ ਮਾਸਟਰ ਆ ਗਏ। ਆਓ ਜੀ, ਹੋਰ ਜੀ ਲਵਲੀ ਮਾਸਟਰ ਜੀ, ਬੈਠੋ।
ਕਿਵੇਂ ਸਰ ਜੀ? ਠੀਕ ਜੀ।
ਠੀਕ ਆ, ਬੈਠੋ। ਮੈਂ ਤਾਂ ਯਾਰ ਕੱਦਾ ਆਇਆ ਹੈਗਾ, ਮੈਂ 7 ਵਜੇ ਦਾ ਆਇਆ ਅੱਜ।
ਬੈਠ ਜਾ। ਤੇਰੀ ਜੀ ਓਏ ਸਾਜ ਨਾ ਕਿ ਉਹ ਆਈ ਨਹੀਂ ਕੱਪੜਾ ਸੀ।
ਅੱਜ ਉਹ ਆਇਆ ਨਹੀਂ, ਮੈਂ ਤਾਂ ਕੱਦਾ ਆਇਆ ਉਹ।
ਹਾਂ, ਕੁਰਸੀ ਤੁਸੀਂ ਕਿਵੇਂ ਬੈਠ ਕੇ ਕੁਰਸੀ ਤੇ?
ਉਹ ਮੈਂ ਤਾਂ ਸਾਫ਼ ਕਰਕੇ ਬਹਿ ਗਿਆ ਸੀ ਪਹਿਲਾਂ।
ਉਹ ਤੁਹਾਡੀ ਓਏ, ਕਿੰਨੇ ਤੁਸੀਂ ਹੋਏ, ਮੇਰੀ ਕੁਰਸੀ ਤੇ ਕੱਪੜਾ ਹੀ ਮਾਰਨਾ ਜੀ।
ਓਏ ਅੱਜ ਉਹ ਆਇਆ ਨਹੀਂ, ਮੈਂ ਯਾਰ ਲੱਭਣ ਆਇਆ, ਮੈਂ ਤਾਂ ਕੱਦਾ ਆਇਆ ਹੈਗਾ। ਉਹ ਤਾਂ ਹਜੇ ਆਇਆ ਨਹੀਂ ਬੰਦਾ, ਚਪੜਾਸੀ ਵੀ ਨਹੀਂ ਆਇਆ ਹਜੇ।
ਉਸ ਫੇਰ ਸਰ ਜੀ ਲੈ ਆ।
ਚਪੜਾਸੀ ਦਾ ਹੋਣਾ।
ਸਤਿ ਸ੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ। ਅਜੇ ਲੇਟੇ ਹੋ ਗਏ।
ਉਹ ਗਏ ਹੋਏ ਸੀ ਮਾੜਾ ਜਿਹਾ।
ਚਲ।
ਕਿੱਥੇ ਗਏ ਹੋ ਤੇ ਲੇਟ ਯਾਰ, ਇੰਨੀ ਨੀ ਮਿੱਟੀ ਲੱਗੀ ਵੀ ਯਾਰ।
ਕੰਮ ਹੋ ਗਿਆ ਜੀ।
ਅੱਜ ਕੰਮ ਕਈ ਵਾਰੀ ਕੰਮ ਹੋ ਜਾਂਦਾ। ਮਾਰ ਲਾ ਤੂੰ ਕੱਪੜੇ ਇੱਥੋਂ ਚੱਕ ਕੇ ਮਾਰ ਲੈ ਯਾਰ।
ਮਾਰ ਮਾਰ ਜਾ, ਸਾਰੇ ਕੁਰਸੀ ਤੇ ਕੱਪੜਾ ਮਾਰ ਜਾ।
ਕੱਲ੍ਹ ਖਾਣੀ ਮੈਂ ਕਿੱਥੇ ਰੱਖ ਗਏ ਸੀ।
ਲੱਭ ਮੋਰ।
ਕੱਪੜਾ ਕਿੱਥੇ ਯਾਰ? ਕੱਪੜਾ ਯਾਰ ਐ ਨਾ ਸੁੱਟ ਕੇ ਜਾਇਆ ਕਰ, ਮਾਰਦੇ ਮਾੜਾ ਜਿਹਾ ਮੇਜ਼ਾਂ ਜਿਹੀਆਂ ਤੇ ਯਾਰ, ਕੋਈ ਆ ਜਾਂਦਾ ਅਫਸਰ ਕਈ ਵਾਰੀ।
ਡੀਓ ਦਾ ਫਿਰ ਤੁਹਾਨੂੰ ਪਤਾ, ਦੇਖ ਲਾ ਉਧਰ ਆ ਗਿਆ ਜੀ।
ਹਾਂ ਜੀ।
ਅੱਜ ਅਜੇ ਪ੍ਰਵਿੰਦਰ ਮਾਸਟਰ ਵੀ ਆਉਣਾ ਗਾ।
ਹਾਂ, ਉਹ ਵੀ
ਉਹ
ਅਗਲਾ ਕੀ
ਨਵਾਂ ਮਾਸਟਰ।
ਕਿਹੜੇ ਨੇ?
ਹੈ?
ਉਹ ਕਿਹੜੇ ਨੇ?
ਉਹ ਤੈਨੂੰ ਪਤਾ।
ਜਿਹੜੇ ਪਹਿਲਾਂ ਲੱਗੇ ਹੋਏ ਨੇ।
ਮੈਥ ਵਾਲੇ।
ਹਾਂ, ਮੈਂ ਸਾਲੇ
ਮੈਂ ਥਾਲੇ ਸਵਾਲ ਅਸੀਂ ਪੁੱਛਾਂਗੇ, ਦੇਖੀ।
ਲਾਲ ਜਿਹੇ ਕੱਪੜੇ ਪਾ ਕੇ ਰੱਖਦੇ ਨੇ ਬਾਲੇ ਉਹ, ਸ਼ਰਟ ਹੀ।
ਹਾਂ, ਉਹ ਜਿਹੜੇ ਟੇਢੇ ਜਿਹੇ ਵਾਲ ਕਰਕੇ ਰੱਖਦੇ ਨੇ।
ਦੇਖੀ, ਅਸੀਂ ਸਵਾਲ ਪੁੱਛਾਂਗੇ, ਅਸੀਂ ਸਵਾਲ ਪੁੱਛਾਂਗੇ, ਤੂੰ ਵੀ ਅਸੀਂ ਸਵਾਲ ਹੋ ਜਾਏਗਾ।
ਹਾਂ, ਟੇਢੇ ਜਿਹੇ ਵਾਲ, ਰੋਡੇ ਜਿਹੇ ਨੇ ਵਾਲ ਜੇ ਰੱਖਦਾ, ਵਾਲੇ
ਹਾਂ।
ਹਾਂ, ਅਸੀਂ ਸਵਾਲ ਪੁੱਛਾਂਗੇ, ਦੇਖੀ ਤੂੰ।
ਵੱਡੇ ਵੱਡੇ ਜਿਹੇ ਰੱਖਦਾ ਉਹ।
ਆ ਜਾਂਦੇ ਉਹਨੂੰ, ਆ ਜਾਂਦੇ।
ਹਾਂ,
ਹੋਰ ਸਰ ਜੀ ਤੁਸੀਂ?
ਕੈਮਰੇ ਮੈਨੇ ਲਵਾ ਦੇ ਕੱਲ।
ਲਵਾ ਦੇ, ਵਾਹ ਠੀਕ ਆ।
ਅੱਛਾ, ਲਵਾ ਦੇ।
ਕੈਮਰਾ ਤਾਂ ਵਧੀਆ ਲਵਾ ਤਾ ਤੈਨੇ।
ਹਾਂ, ਉਹ LED ਲਵਾ ਦੇ ਤਾਂ ਉਹ ਤੇ ਕਿਹੜੇ ਹੁੰਦੇ ਨੇ HD।
HD ਤਾਂ ਵਧੀਆ ਨੇਗੇ।
ਹਾਂ, ਦੋ ਲਵਾ ਦੇ ਇੱਕ ਮਾਰੇ ਬਾਹਰੇ
ਹੋਰ ਲਵਲੀ ਮਾਸਟਰ ਜੀ।
ਉਹ ਤੁਹਾਡੀ
ਮੇਨ ਗੇਟ ਤੇ ਲਵਾ ਦੇ।
ਓਹੋ, ਪ੍ਰਵਿੰਦਰ ਮਾਸਟਰ ਆ ਗਏ।
ਦੀ ਮਤ ਕਿ ਨਹੀਂ
ਹੋਰ ਜੀ।
ਹੋਰ ਪ੍ਰਵਿੰਦਰ ਮਾਸਟਰ, ਬੈਠੋ
ਸਤਿ ਸ੍ਰੀ ਅਕਾਲ ਜੀ।
ਮਜੇ।
ਬੈਠੋ।
ਬੈਠੀ।
ਇੱਕ ਤਾਂ ਗੇਟ ਤੇ ਲਵਾ ਦੋ ਬਾਹਰੇ,
ਹੋਰ
ਅੱਛਾ,
ਇੱਕ ਇੱਥੇ ਲਵਾ ਦੇ।
ਸਾਜੀ ਯਾਰ, ਤੁਸੀਂ ਆਪ ਨੇ ਗੱਲਾਂ ਮਰੀ ਜਾਂਦੇ ਹੋ। ਆਹ ਨਵਾਂ ਬੰਦਾ, ਇਹਨਾਂ ਨੂੰ ਵੀ ਕੁਛ ਛੱਡੋ ਗੱਪ।
ਗੱਪਾ ਹਾਜ਼ਰੀ ਲਾਈ ਜਾਂਦਾ, ਹਾਜ਼ਰੀ ਲਾ ਦੋ ਪਹਿਲਾਂ, ਫਿਰ ਟਾਈਮ ਖਰਾਬ ਹੋ ਜਾਂਦਾ ਫਿਰ
ਫੜੋ।
ਜਿਹੜੀ ਗੱਲ ਮੋਟਰ ਗਏ ਤੇ ਸਮਰਾਲੀ ਜੀ।
ਭੁੱਲ। ਮੋਟਰ ਸਮਰਾਉਣੀ ਆ ਗਈ।
ਜਾ ਕੇ ਮੈਂ ਮੋਟਰ ਵਾਲੇ।
ਮੋਟਰ ਵਾਲੇ ਦਾ ਜਾਣਾ ਪਊਗਾ ਇਹਨੂੰ, ਲਵਲੀ ਮਾਸਟਰ ਨੂੰ ਲੈ ਜੀ।
ਨਾ ਸਰ ਜੀ, ਮੈਂ ਨਹੀਂ ਆਂਦਾ ਜੀ, ਤੁਹਾਨੂੰ ਪਹਿਲਾਂ ਕਹਿੰਦਾ ਮੈंने।
ਕਿਉਂ ਨਹੀਂ ਆਉਂਦਾ ਤੂੰ?
ਪੰਜਾਬੀ, ਫਿਰ ਮੈਂ ਅੰਗਰੇਜ਼ੀ ਕਹਿੰਦਾ ਹੁੰਦਾ ਜੀ।
ਅੰਗਰੇਜ਼ੀ ਚ ਨਹੀਂ, ਤੂੰ ਜਾ ਕੇ ਆ ਬਾਹਰੇ ਯਾਰ।
What are you?
ਜਾਨਵਰ ਪਾਣੀ ਪੀਂਦੇ ਨੇ ਯਾਰ, ਗਰਮੀ ਤਾਂ ਦੇਖ ਲੈ ਕਿੰਨੀ ਪੈ ਰਹੀ ਆ।
ਜੀ, ਇਹ ਲਵਾਇਆ ਉਹ ਮੈਂ ਆਪ ਆਪ ਮਾਸਟਰ ਨੂੰ ਭੇਜ ਦਿੰਦਾ।
ਇਹ ਤਾਂ ਅੱਜ ਆਏ ਨੇ ਪਹਿਲੇ ਦਿਨ।
ਤੁਸੀਂ ਬਾਅਦ
ਇਹਨਾਂ ਨੂੰ ਠੰਡਾ ਠੰਡਾ ਪਿਲਾ ਯਾਰ, ਬੋਤਲ ਪਈ ਆ ਫਰਿੱਜ ਚੋਂ ਲਿਆ ਕੱਢ ਕੇ।
ਕਰ ਦੋ ਹੀ ਆਪਾਂ ਐਵੇਂ ਨਹੀਂ ਮਾਸਟਰ ਨੂੰ ਲੱਗਣ ਦੇ। ਪਹਿਲਾਂ ਦੋ ਤਿੰਨ ਸਵਾਲ ਪੁੱਛੀ, ਅੱਜ ਮਤਲਬ ਸਵਾਲ ਪੁੱਛਣੇ ਆਇਆ ਤੂੰ ਉਰੇ ਆ ਹੁਣ। ਤੂੰ ਇਹ ਦੱਸ, ਆਪਣੇ ਰਾਜ ਦਾ
ਚਲੋ ਬਾਹਰ ਲੈ।
ਹੈਂ?
ਰਾਸ਼ਟਰੀ ਜਾਨਵਰ
ਹਾਂ, ਅੰਨਾ ਕੇ ਨਹੀਂ।
ਸਰ ਜੀ ਸੁਣੋ ਜੀ, ਆ ਇਹ ਬਾਅਦ ਵੀਡੀਓ ਚ ਚੱਲ ਇਹ ਪਾਸ ਹੋ। ਹੁਣ ਦੱਸ।
ਹਾਜ਼ਰੀ ਹੋਈ ਦੀ ਲਾਓ ਯਾਰ ਤੁਸੀਂ।
ਖੜ ਜੀ, ਮੈਂ ਲਿਖ ਰਹੀ ਜੀ। ਹੁਣ ਦੱਸ।
ਮੈਂ ਕੱਲੇ ਜਾਵਾਂ ਫਰੀ।
ਉਹ ਖੜ ਜਾ ਤੂੰ, ਖੜ ਜਾ, ਖੜ ਜਾ।
ਉਹ ਦੁਕਾਨ ਬੰਦ ਕਰਕੇ ਵਗ ਜੂਗਾ ਜੀ।
ਹੁਣ ਇਹ ਦੱਸ, ਫੈਂਟੀ ਦੀ ਖੋਜ ਕਿਹਨੇ ਕੀਤੀ?
ਕਿਵੇਂ?
ਫੈਂਟੀ ਦੀ ਖੋਜ।
ਫੈਂਟੇ ਦੀ?
ਹਾਂਜੀ।
ਆਪਾਂ ਨੇ ਕੀਤੀ ਹੈ ਜੀ।
ਉਹ ਥੇ ਇਹਨੇ ਕਰ ਲਈ ਖੋਜ ਜੀ।
ਹਾਂ, ਕੋਈ ਕਰੀ ਇਹਨੇ। ਤਾਂ ਹੀ ਹੁਣ ਇਹ ਸਕੂਲ ਚ ਆਇਆ।
ਅੱਛਾ ਜੀ। ਉਹ ਤੁਹਾਡੀ।
ਹੋਰ ਤੈਨੂੰ ਪਤਾ ਨਹੀਂ?
ਕਿੱਥੇ ਆਪ ਲਿਖਿਆ ਬਈ ਤੇਰਾ?
ਆਹ ਦੇਖੋ ਜੀ।
ਆ ਦੇ, ਆ ਦੇ, ਤੈਨੂੰ ਪਤਾ ਨਹੀਂ ਲੱਗ ਰਿਹਾ? ਆ ਲਾਲ ਜਿਹੇ ਅੱਖਰਾਂ ਜਿਹੇ ਨੇ ਜਿਹੜੇ ਆਹ ਲਾਲ ਲਾਲ ਦਿਖ ਰਿਹਾ।
ਹਾਂਜੀ, ਹਾਂਜੀ।
ਲਾਲ ਇਹਦੀ ਸ਼ਰਟ ਆ।
ਆ।
ਉਹ ਕੋਟ ਹੈ।
ਉਹ ਠੀਕ। ਹੁਣ ਇੱਕ ਸਵਾਲ ਹੋਰ ਪੁੱਛਣਾ ਸਰ ਜੀ, ਫਿਰ ਤੋਂ ਹੀ ਅੱਗੇ। ਹੁਣ ਤੂੰ ਐਵੇਂ ਦੱਸ, ਜਿਹੜੇ ਮੁੱਖ ਅਧਿਆਪਕ ਹੁੰਦੇ ਨੇ ਜਿਵੇਂ ਸਾਡੇ ਸਰ ਨੇ,
ਹਾਂਜੀ।
ਇਹ ਸਵੇਰੇ ਜਲਦੀ ਆ ਕੇ ਕਿਉਂ ਬੈਠਦੇ ਨੇ?
ਰਜਿਸਟਰ ਰੁਸਟਰ ਹਾਜ਼ਰੀ ਉਜਰੀ ਲਾਉਣੀ ਹੁੰਦੀ ਨਹੀਂ।
ਉਹ ਤਾਂ ਟਾਈਮ ਤੇ ਵੀ ਲੱਗ ਜੂ।
ਉਹ ਟਾਈਮ ਤੇ ਵੀ ਲੱਗ ਜੂ।
ਚਪਰਾਸੀ ਵੀ ਝਾੜੂ ਮਾਰਨ ਆਂਦਾ ਹੀ ਹੈ ਨਾ ਜੀ।
ਚਪੜਾਸੀ, ਤੂੰ ਜਿਹੜਾ ਸਵਾਲ ਪੁੱਛੋ ਉਹ ਜਵਾਬ ਦੇ।
ਦੱਸ ਤਾਂ ਦਿੱਤਾ ਜੀ।
ਦੱਸ ਸਰ ਜੀ, ਤੁਸੀਂ ਦੱਸੋ ਜੀ, ਤੁਸੀਂ ਕਿਹਦੇ ਵਾਸਤੇ ਇੰਨੇ ਜਲਦੀ ਦੇ?
ਉਹ ਯਾਰ ਉਹ ਕੰਮ ਬਹੁਤ ਨੇ, ਮੈਨੂੰ ਫਾਈਲਾਂ ਫੂਲਾਂ ਦੇਖਣੀਆਂ ਪੈਂਦੀਆਂ ਨੇ।
ਹਾਂ, ਇਹ ਠੀਕ ਗੱਲ ਹੈ।
ਸਮਝ ਗਏ? ਤਾਂ ਮੈਨੂੰ ਸਾਜਰੇ ਆਉਣਾ ਪੈਂਦਾ ਵਾ। ਹੁਣ ਕੋਈ ਆ ਕੇ ਕਹਿ ਦੇ, ਸਾਰਾ ਗੌਰ ਮੈਨੂੰ ਰੱਖਣੀ ਪੈਂਦੀ ਹੈ ਵੀ ਕਿੱਥੇ ਕੀ ਆ।
ਮੈਂ ਤਾਂ ਰਾਤੀ ਨੀਂਦ ਜੀ ਨੂੰ ਉੱਠ ਜਾਂਦਾ, ਮੈਨੂੰ ਮਸਲਾ। ਲੈ ਬਈ, ਹੁਣ ਤੂੰ ਸਾਰੇ ਉਹਨਾਂ ਚ ਪਾਸ, ਇੱਥੇ ਸਾਈਨ ਕਰ ਦੇ ਬਈ।
ਕਤੇ?
ਉਰੇ ਕਰ ਦੇ ਸਾਈਨ ਕਰ। ਤੈਨੂੰ ਬਾਅਦ ਚ ਇੱਕ ਹੋਰ ਸਵਾਲ ਪੁੱਛਣਾ। ਬਾਅਦ ਦੇ ਲੈ ਕੇ ਡਿੱਕ ਨਾ ਨਾ ਵਧੀਆ ਪੜਨਾ। ਹੁਣ ਇਹ ਕਾਪੀ ਨੂੰ ਕਰੋ ਬੰਦ।
ਉਹ ਰਜਿਸਟਰ ਨੂੰ ਇਹ ਨਾ ਕਰ ਇਹਨੂੰ।
ਸਰ ਜੀ, ਮੈਂ ਇੱਕ ਸਵਾਲ ਹੋਰ ਪੁੱਛਣਾ ਜੀ। ਹੁਣ ਜਿਹੜੇ ਹੁਣ ਆਪਣੀ ਪੀੜ੍ਹੀ ਆ, ਇਹ ਕਿੱਧਰ ਨੂੰ ਜਾ ਰਹੀ ਆ?
ਕਿਵੇਂ?
ਇਹ ਆਪਣੀ ਪੀੜ੍ਹੀ ਜਿਹੜੀ ਹੁਣ ਚੱਲ ਰਹੀ ਆ 2025, ਇਹ ਕਿੱਧਰ ਨੂੰ ਜਾ ਰਹੀ ਆ?
ਜਿੱਧਰ ਨੂੰ ਜਾਂਦੀ।
ਕਿੱਧਰ ਨੂੰ ਜਾ ਰਹੀ ਆ?
ਨਸ਼ੇ ਕਾਨੂੰਨੀ।
ਉਹ ਇਹਦਾ ਨਸ਼ੇ ਕਨੀ ਜਾ ਰਹੀ ਆ ਸਾਰੀ ਪੀੜ੍ਹੀ ਇਹ।
ਚਿੱਟਾ ਚੁੱਟਾ ਲਾਉਂਦੇ ਨੇ।
ਚਿੱਟੇ ਲਾਉਂਦੇ ਨੇ। ਪਹਿਲਾਂ ਦੇਖ ਲੈ, ਪਹਿਲਾਂ
ਇੱਕ ਹੀ ਸਰਾਣਾ ਚੱਲ ਪਈ, ਇੱਕ ਕੁਲਿਪ।
ਸਰਾਣਾ
ਜਦ ਆਪਾਂ ਪੜ੍ਹਦੇ ਹੁੰਦੇ ਸੀ, ਦੇਖ ਲਾ, ਆਪਾਂ ਪੜ੍ਹਦੇ ਜਦ ਕੋਈ ਹੈਗਾ ਸੀ ਇਹੋ ਜਿਹਾ ਕੁਛ, ਦੇਖ ਲਾ।
ਨਾ।
ਸਾਰੀ ਕਿਤਾਬਾਂ ਪੜ੍ਹਦੇ ਹੁੰਦੇ ਸੀ, ਹੁਣ ਦੇਖ ਲਾ।
ਹੁਣ ਤਾਂ ਇਹ ਸਕੂਲਾਂ 'ਚ ਵੀ ਨਸ਼ੇ ਕਰਨ ਲੱਗ ਗਏ ਜਵਾਕ।
ਜਵਾਕ ਹੀ ਨਹੀਂ ਆ ਰਹੇ ਹੈਗੇ, ਹੁਣ ਕੀ ਕਰੀਏ?
ਸਾਡੇ ਪਿੰਡ 'ਚ ਵੀ ਬਹੁਤ ਹੋਈ।
ਉਹਦੇ ਨਸ਼ਾ ਤਾਂ ਬਹੁਤ ਚੱਲ ਰਿਹਾ ਹੁਣ, ਬਹੁਤ ਮਾੜਾ ਗੱਲ ਆ।
ਤੇ ਠੀਕ ਹੈ, ਅੱਗੇ ਰਹੇ ਕਰਦਾ, ਠੀਕ ਹੈ।
ਤੁਸੀਂ ਕਰਦੇ ਹੋਗੇ।
ਨਾ ਜੀ ਯਾਰ।
ਠੀਕ ਆ, ਅੱਗੇ ਤੋਂ ਹੀ ਕਰਦਾ ਬਸ, ਤੈਨੂੰ ਇਹ ਸੰਦੇਸ਼।
ਮੈਂ ਤਾਂ ਕਰਦਾ ਨਹੀਂ।
ਬਸ ਕਰਦਾ ਨਹੀਂ, ਠੀਕ ਆ।
ਨਸ਼ਾ ਨਹੀਂ ਕਰਨਾ ਚਾਹੀਦਾ ਕਦੇ ਵੀ।
ਤੁਸੀਂ ਹੋਰ ਗੱਲ ਸੁਣਾਓ, ਚਲੋ ਇਹ ਤਾਂ ਦੱਸਤਾ ਬੰਦੇ ਇਹ ਪੰਜਾਬ ਚ ਕਿਹੜਾ ਕਿਸੇ ਨੇ ਸੁਧਰਨਾ।
ਅੱਜ ਨਾ ਮਾਸਟਰ।
ਹੋਰ ਜੀ।
ਜੇ ਭਗਵੰਤ ਮਾਨ ਖੇਤੀ ਕਰਾਵੇ ਖਸਖਸ ਦੀ, ਘਟ ਜੂ ਚਿੱਟਾ।
ਉਹ ਦੱਸੋ ਨਾ ਜੀ, ਚੁੱਪ ਕਰ ਜਾਂਦੇ ਤੁਸੀਂ ਤਾਂ।
ਹਾਜ਼ਰੀ ਹੁਜ਼ਰੀ ਲਾਓ ਯਾਰ ਸਾਰੇ ਹਨਾ।
ਸੱਚੂ ਦੱਸ ਗੱਲ ਹੋ ਜਾ ਹਾਜ਼ਰੀ ਲਾਈ।
ਨਹੀਂ, ਦੱਸ ਕੇ ਨਹੀਂ, ਤੁਸੀਂ ਲਾਓ ਯਾਰ।
ਬਸ ਅੱਜ ਹੀ ਮੈਂ ਬਾਅਦ ਚ ਲਾ ਲੂਈ।
ਉਹ ਲਾਓ ਯਾਰ, ਮੈਂ ਤਾਂ ਲਾਤੀ ਆਪਣੀ।
ਮੈਂ ਸੱਚੀ ਗੀਤ ਯਾਦ ਕਰ ਰਿਹਾ ਸੀ।
ਲੈ ਫਿਰ ਤੇਰਾ ਗੀਤ ਆਉਂਦਾ ਤੈਨੂੰ? ਗੀਤ ਲਿਖ ਲੈਣਾ।
ਅਰਜਨ ਢਿੱਲੋਂ ਦਾ ਆਇਆ ਜੀ, ਗੁਰੂ ਵਾਲਾ ਬਣੀਏ ਵੀਰ ਜੀ।
ਉਹ ਤਾਂ ਠੀਕ ਆ, ਗੁਰੂ
ਤੂੰ ਕਰ, ਤੂੰ ਕਰ ਵੀ ਬੱਲਾ।
ਤੁਸੀਂ ਗਾਓ ਜੀ।
ਮੈਨੂੰ ਥੋੜਾ
ਤੂੰ ਆ ਯਾਰ।
ਤੁਸੀਂ ਗਾਓ।
ਕਿੰਨੀ ਕੁ ਲੋੜ ਆ?
ਆ ਬੋਤਲ ਨਾਲੇ ਕਰ ਵੀ ਮੈਂ ਮੂਕ ਤਾਂ ਲਿਆਓ ਜੀ।
10,000 ਕੋਈ ਨਹੀਂ, ਫਿਰ ਦੇ ਦਾਂਗੇ ਤੈਨੂੰ।
ਉਹ ਮੈਂ ਵਿਆਹ ਜਾਣਾ।
ਕੱਲ੍ਹ ਨੂੰ ਲੈ ਜੀ, ਕੱਲ੍ਹ ਨੂੰ।
ਚੱਲ ਯਾਰ, ਤੂੰ ਸੁਣਾ ਦੇ ਬੱਲੇ ਯਾਰ ਗੀਤ ਆਹ ਅਰਜਨ ਢਿੱਲੋਂ ਦਾ ਜਿਹੜਾ ਨਵਾਂ ਆਇਆ।
ਲਿਖਤਾ ਹੈ 10,000 ਤੇਰਾ ਲਿਖਤਾ, ਕੱਲ੍ਹ ਨੂੰ ਲੈ ਜੀ।
ਸਰ ਜੀ, ਪਹਿਲੇ ਗੀਤ ਸੇ ਸ਼ੁਰੂ ਤੋਂ ਹੀ।
ਚੱਲ ਮੈਂ
ਉਹ ਗੀਤ ਤਾਂ ਨਹੀਂ ਆਪਾਂ ਨੇ, ਆਪਾਂ ਮੈਸੇਜ ਹੀ ਕਰਨਾ ਹੈਗਾ। ਗੀਤਾਂ ਗੂਤਾਂ ਸਕੂਲਾਂ 'ਚ ਇਹੋ ਜਿਹਾ ਕੰਮ ਨਹੀਂ ਚਾਹੀਦਾ।
ਮੋਟਰ ਵਾਲੇ ਵਜੇ ਆਈਏ ਫਿਰ ਇਹ।
ਹਾਂ, ਮੋਟਰ
ਉਹ ਲੰਘ ਜੂਗਾ ਫਿਰ ਜੀ, ਉਹਨੇ ਜਾਣਾ। ਉਹ ਵੀ ਮੇਰੇ ਨਾਲ ਜਾਊਗਾ ਪਿਆ।
ਜਾਂ ਫਿਰ ਜਾ ਕੇ ਆਓ ਮੋਟਰ ਵਾਲੇ।
ਚਲੋ ਫਿਰ ਜਾ ਬਾਹਰ।
ਠੀਕ।
ਓਕੇ।
ਓਕੇ।
ਫਿਰ ਮੈਂ ਉਧਰ ਇੱਧਰ ਘਰੇ ਲੰਘ ਜੂੰਗਾ ਜੀ।
ਹਾਂ, ਠੀਕ ਹੈ ਜੀ, ਆ ਜਾਊਗਾ।
ਮੈਂ ਉਰੇ ਆ ਕੇ ਫਿਰ ਵਗ ਜੂੰਗਾ।
ਹਾਂ, ਠੀਕ ਹੈ।
ਚਲੋ ਜੀ।
ਹੋਰ ਮਾਸਟਰ, ਆ ਜਾ, ਉਰੇ ਆ ਜਾ, ਅੱਗੇ ਨੂੰ ਆ ਜਾ। ਯਾਰ ਹੁਣ ਆਪਾਂ ਨੇ, ਚੱਲ ਹੁਣ ਉਹ ਗਏ ਹੋਏ ਨੇਗੇ, ਦੇਖਦੇ ਨੇ। ਚੱਲ ਹੁਣ ਟਾਈਮ ਵੀ ਹੋਣ ਵਾਲੀ ਆ ਮੈਨੂੰ ਲੱਗਦਾ। ਫਿਰ ਐਂ ਕਹਿ ਦਾਂਗੇ ਉਹਨਾਂ ਨੂੰ ਵੀ ਸਕੂਲ ਬੰਦ ਕਰਕੇ ਬਸ ਉਧਰ ਨੂੰ ਇਹ ਰਹਿੰਦੇ ਨੇ, 10 ਕੁ ਮਿੰਟ ਰਹਿੰਦੇ ਨੇ ਖੁਦ।
ਉਧਰ ਨੂੰ ਹੀ ਲੰਘ ਜਾਣਗੇ।
ਚਲੋ ਬਾਈ ਨੇ 10 ਕੁ ਮਿੰਟ ਫਿਰ, ਹੋਰ ਫਿਰ ਕੀ ਕਰੀਏ ਹੁਣ? ਉਹ 10 ਮਿੰਟ ਬਹਿ ਕੇ ਫਿਰ ਆਪਾਂ ਚੱਲਦੇ ਆ। ਇਹਨੇ ਸਾਹਮਣੇ ਇਹਨੂੰ ਅੰਦਰ ਕੋਕ ਨੂੰ ਲਾਇਆ।
ਸਾਹਮਣੇ ਨਹੀਂ।
ਹੋਰ ਯਾਰ, ਟੈਂਕੀ ਟੂੰਕੀ ਵੀ ਨਵੀਂ ਧਰਾਉਣ ਵਾਲੀ ਹੋ ਗਈ ਆਪਣੇ ਹੁਣ।
ਮੀਟਰ ਵੀ ਨਵਾਂ ਹੀ ਲਵਾਉਣ ਵਾਲਾ ਜੀ।
ਆਹ ਖਰਾਬ ਹੋ ਘੁੰਮ ਜਾਂਦਾ, ਪਤਾ ਨਹੀਂ ਕੀ ਹੋ ਗਿਆ ਯਾਰ ਉਹਨੂੰ।
ਆ ਗਈ।
ਆ ਗਏ?
ਹਾਂ ਜੀ, ਉਹ ਮਾਸਟਰ ਤਾਂ ਉੱਧਰ ਦੇ ਉੱਧਰ ਲੰਘ ਗਏ।
ਬਾਕੀ ਬਸ ਹਾਂ, ਲਾ ਬਾਰ ਬੂਰ ਲਾ ਫਿਰ।
ਉਹ ਕਹਿੰਦਾ ਜੀ ਮੈਂ ਫਿਰ ਕੱਲ੍ਹ ਨੂੰ ਆ ਜੂ, ਛੁੱਟੀ ਦਾ ਟਾਈਮ ਤਾਂ ਹੋ ਗਿਆ।
ਹਾਂ, ਛੁੱਟੀ ਦਾ ਹੋ ਗਿਆ, ਲਾ ਬਾਰ ਬੂਰ ਲਾ ਫਿਰ।
ਬੈਂਚ ਬੁੰਚ ਇਹ ਵੀ ਰੱਖ ਦੇ।
ਇਹ ਤਾਂ ਮੈਂ ਫੇਰ ਰੱਖ ਲੂੰ ਜੀ।
ਚੱਲ ਇਹ ਤਾਂ ਪੈ ਰਹਿਣ ਦੇ, ਸੱਤ ਪਈ ਆ ਬਸ, ਕੁਛ ਨਹੀਂ ਹੁੰਦਾ। ਗੇਟ ਲੱਗਦਾ ਆਪਣੀ, ਕੋਈ ਚੱਕਰ ਨਹੀਂ। ਲਾ ਦੇ ਜਾਂਦੇ ਆ। ਚੱਲ ਸਾਹਮਣੇ ਰਜਿਸਟਰ ਹੁਣ ਨਾਲ ਹੀ ਲੈ ਚੱਲਦੇ ਆ ਰਜਿਸਟਰ।
ਫਿਰ ਨਾਲ ਹੀ ਲੈ ਚੱਲੇ।
ਕੱਲ੍ਹ ਨੂੰ ਸਾਜਰੇ ਆ ਜਾਇਓ ਜੀ।
ਹੋਰ ਬੈਗ 'ਚ ਪਾ ਲਾਂਗੇ।
ਫਿਰ ਮੈਂ ਲੈ ਕੇ ਆਊਂ।
ਵੀ।